ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Lakhishergill। ਲੈ ਵੀ ਅੱਜ ਆਇਆਂਗੇ ਖੇਤਾਂ 'ਚ, ਸਵੇਰ ਸਵੇਰ ਦਾ ਟਾਈਮ ਹੈਗਾ, ਮਾਹੌਲ ਪੂਰਾ ਵਧੀਆ। ਤੁਸੀਂ ਦੇਖ ਸਕਦੇ ਹੋ ਮੈਂ ਆਇਆ ਟਮਾਟਰ ਦੇ ਖੇਤਾਂ 'ਚ। ਇੱਥੇ ਟਮਾਟਰ ਲਾਏ ਹੋਏ ਨੇਗੇ ਤੇ ਟਮਾਟਰ ਦੀ ਖੇਤੀ ਵੀ ਕੈਲੀਫੋਰਨੀਆ 'ਚ ਬਹੁਤ ਜ਼ਿਆਦਾ ਹੁੰਦੀ ਆ। ਹੁਣ ਟਮਾਟਰ ਦਾ ਸੀਜ਼ਨ ਚੱਲਦਾ ਪਿਆ ਹੈਗਾ, ਇਹਦੀ ਕਟਾਈ ਚੱਲਦੀ ਪਈ ਆ। ਤੇ ਆਹ ਦੇਖ ਲਓ, ਜਿਵੇਂ ਇੱਧਰਲੀ ਵੱਟ ਤੋਂ ਆਪਾਂ ਕਹਿ ਲਈਏ ਵੀ ਇਹਨਾਂ ਨੇ ਟਮਾਟਰ ਚੱਕ ਲਏ, ਵੱਢ ਲਏ ਲਾ ਲਓ, ਤੇ ਇੱਧਰ ਹਜੇ ਖੜ੍ਹੇ ਹੈਗੇ। ਬਹੁਤ ਜ਼ਿਆਦਾ ਖੇਤੀ ਹੁੰਦੀ ਆ ਟਮਾਟਰ ਦੀ ਵੀ ਇੱਥੇ ਕੈਲੀਫੋਰਨੀਆ 'ਚ, ਖਾਸ ਕਰਕੇ ਜਿਹੜੇ ਏਰੀਏ 'ਚ ਮੈਂ ਰਹਿੰਦਾ ਗਾ। ਆਹ ਦੇਖੋ ਜਰਾ, ਇੱਦਾਂ ਵੱਟਾਂ ਬਣੀਆਂ ਹੁੰਦੀਆਂ ਨੇ ਇਹਦੀਆਂ। ਟਮਾਟਰ ਦੀ ਲਾਗਤ ਵੀ ਬਹੁਤ ਆ ਇੱਥੇ, ਜਿਵੇਂ ਚਟਨੀ ਤਾਂ ਬਣਦੀ ਬਣਦੀ ਹੈਗੀ, ਤੇ ਇੱਥੇ ਇੱਕ ਸਾਲਸਾ ਬਣਦਾ ਹੈਗਾ, ਸਾਲਸਾ ਬਣਾਉਂਦੇ ਆ, ਜਿਵੇਂ ਆਪਾਂ ਕਹਿ ਲਈਏ ਵੀ ਚਟਨੀ ਦੂਜੀ ਆਪਣੀ, ਇੱਕ ਤਾਂ ਚਟਨੀ ਹੁੰਦੀ ਆ ਜਿਹੜੀ ਆਪਾਂ ਸਮੋਸਿਆਂ ਵਗੈਰਾ ਨਾਲ ਖਾਂਦੇ ਹੁੰਦੇ ਆ, ਇੱਕ ਜਿਵੇਂ ਆਪਾਂ ਕਹਿ ਲਈਏ ਵੀ ਚਟਨੀ ਊਂ ਕੱਟ ਆਪਾਂ ਕੁੱਟ ਨਹੀਂ ਲੈਂਦੇ ਦੁਪਹਿਰੇ ਰੋਟੀਆਂ ਰੂਟੀਆਂ ਨਾਲ ਖਾਣ ਨੂੰ, ਉੱਦਾਂ ਦੀ ਵੀ ਚਟਨੀ ਜੀ, ਉਹਨੂੰ ਸਾਲਸਾ ਕਹਿ ਦਿੰਦੇ ਹੈਗੇ ਇਹ, ਤੇ ਉਹ ਵੀ ਬੜੀ ਬਣਾਉਂਦੇ ਆ ਇੱਥੇ ਲੋਕ। ਆਹ ਦੇਖ ਸਕਦੇ ਹੋ। ਤੇ ਟਮਾਟਰ ਕੱਟਣ ਵਾਲੀ ਇਹਨਾਂ ਲਵੇ ਸਪੈਸ਼ਲ ਕੰਬਾਈਨ ਆ ਗਈ, ਕੰਬਾਈਨ ਨਾਲ ਟਮਾਟਰ ਦੀ ਕਟਾਈ ਕਰਨੀ ਇਹਨਾਂ ਨੇ ਸਾਰੀ। ਆਹ ਦੇਖ ਸਕਦੇ ਹੋ। ਕੰਮ ਹਜੇ ਸਵੇਰ ਦਾ ਟਾਈਮ ਹੈਗਾ, ਜਿਵੇਂ ਕੰਬਾਈਨਾਂ ਵਾਲੇ ਹੱਥ ਪੱਲਾ ਫੇਰਦੇ ਹੁੰਦੇ ਨੇ ਕੰਬਾਈਨ ਤੇ ਫੋਰਮੈਨ, ਉਵੇਂ ਉਹ 'ਤੇ ਹੱਥ ਪੱਲਾ ਫੇਰਦੇ ਪਏ ਹੈਗੇ, ਦੇਖਦੇ ਪਏ ਹੈਗੇ। ਆਹ ਦੇਖ ਸਕਦੇ ਹੋ, ਆਹ ਵੱਟਾਂ ਤੋਂ ਤਿੰਨ ਚਾਰ ਤੋਂ ਉਹਨਾਂ ਨੇ ਚੱਕ ਲਈ ਪਹਿਲਾਂ। ਤੇ ਆਹ ਦੇਖੋ, ਜਿੰਨੇ ਕੁ ਮੈਂ ਕਹਿੰਦਾ ਯਾਰ ਆਪਣੇ ਹੁੰਦੇ ਆ ਇੰਨੇ ਕੁ ਤਾਂ ਇਹ ਪਤੰਦਰ ਖੰਡਿਆਈ ਜਾਂਦੇ ਆ। ਜਿਵੇਂ ਆਹ ਹੁਣ ਥੱਲੇ ਆਹ ਜਿਹੜੇ ਖਿੱਲਰੇ ਆ, ਆਹ ਇਹ ਨਹੀਂ ਚੱਕੇ ਜਾਣੇ, ਜਿਹੜੇ ਆਹ ਬੂਝੀਆਂ ਵਾਲੇ ਨੇ ਇਹ ਇਹਨਾਂ ਨੇ ਸਾਰੇ ਚੱਕ ਲੈਣੇ ਹੈਗੇ। ਤੁਹਾਨੂੰ ਦਿਖਾਉਣਾ, ਕੈਮਰਾ ਦੂਜੀ ਸਾਈਡ ਤੋਂ ਵੀ ਕਰਕੇ ਦਿਖਾਊਂਗਾ ਤੇ ਉਹ ਕੰਬਾਈਨ ਨਾਲੇ ਦਿਖਾਉਣਾ, ਦੱਸਿਓ ਨਾ, ਸਾਰੀ ਵੀਡੀਓ ਕਰਿਓ ਚੈੱਕ। ਦੇਖੋ ਕੰਬਾਈਨ ਕਿੱਦਾਂ ਦੀ ਹੈ ਟਮਾਟਰਾਂ ਵਾਲੀ। ਲੈ ਵੀ ਦੇਖੋ ਕਰਾਂ, ਉੱਧਰ ਮਸ਼ੀਨ ਦਾ ਕਰਦੇ ਪਿਆ ਹੈਗੇ ਕੰਮ। ਇੱਧਰ ਨਾਲ ਤੁਹਾਨੂੰ ਦਿਖਾ ਦਈਏ ਜੌਂਡੀਅਰ, ਜੌਂਡੀਅਰ ਟਰੈਕਟਰ ਇਹਨਾਂ ਦਾ। ਥੋੜ੍ਹੇ ਕੰਮਕਾਰ 'ਚ ਰੁਝੇਵਿਆਂ ਕਰਕੇ ਤਾਂ ਵੀਡੀਓ ਬਣਾਈਆਂ ਨਹੀਂ ਗਈਆਂ। ਤੇ ਦੇਖ ਸਕਦੇ ਹੋ। ਦੇਖੋ ਜਰਾ।
ਉਹਦੇ ਕੰਮਕਾਰ ਕਰਦੇ ਪਿਆ ਹੈਗੇ ਉਹਤੇ। ਆ ਜਿਵੇਂ ਆਹ ਸਾਈਡਾਂ ਤੋਂ ਤਾਂ ਇੱਥੋਂ ਦੀ ਲੰਘ ਹੀ ਲਾ ਲਓ ਕੰਬਾਈਨ ਇਹਦੀ ਟਮਾਟਰ। ਆਹ ਦੇਖੋ ਟਮਾਟਰ, ਮੈਂ ਕਹਿੰਦਾ ਜਿੰਨੇ ਕੁ ਆਪਣੇ ਹੁੰਦੇ ਆ ਇੰਨੇ ਕੁ ਤਾਂ ਇਹ ਐਂ ਖਿਲਾਰ ਜਾਂਦੇ ਆ ਪਤੰਦਰਾਂ ਦੇ। ਆਹ ਜਿਹੜੇ ਮਗਰ ਖਿੱਲਰੇ ਹੋਏ ਵੱਟਾਂ ਦੇ, ਇਹ ਕੁਛ ਨਹੀਂ ਇਹਨਾਂ ਨੇ ਚੁਗਣੇ ਕਰਨੇ, ਕੁਛ ਨਹੀਂ ਕਰਨਾ। ਤੇ ਇਹ ਬਸ ਆਹੀ ਆ ਜਿਹੜਾ ਜਿਵੇਂ ਆਹੀ ਚੱਕਣੇ ਇਹਨਾਂ ਨੇ, ਉੱਥੋਂ ਦੀ ਕੰਬਾਈਨ ਹੁਣ ਲੰਘ ਗਈ ਇੱਕ ਵਾਰੀ, ਇਹ ਨਹੀਂ ਹੁਣ ਇਹਨਾਂ ਨੇ ਚੱਕਣੇ ਜਿਹੜੇ ਆਹ ਨੇ। ਖਾਲੀਆਂ ਜੀ ਤੁਸੀਂ ਦੇਖ ਸਕਦੇ ਹੋ ਨਾ, ਇਹ ਦਿਖਾਉਣਾ ਤੁਹਾਨੂੰ ਇੱਧਰ। ਆਹ ਦੇਖੋ, ਇਹ ਬਹੁਤ ਵਧੀਆ ਟਮਾਟਰ ਨੇ, ਜਿੱਦਾਂ ਵਿੱਚ ਮਿੱਧੇ ਜਾਂਦੇ ਜਦੋਂ ਮਸ਼ੀਨ ਲੰਘਦੀ ਆ, ਵਿੱਚ ਇੱਦਾਂ ਸੱਟ ਦਿੰਦੀ ਆ, ਲਾ ਲਓ। ਦੇਖ ਲਓ ਭਰਾਵੋ, ਅਮਰੀਕਾ 'ਚ ਤਾਂ ਬਹੁਤ ਜੰਗੀ ਪੱਧਰ 'ਤੇ ਕੰਮ ਆ। ਉਹ ਸਾਰੇ ਵੀਰ ਜਿਹੜੇ ਨਾਲ ਇੱਥੇ ਹੋਰ ਕੰਮਕਾਰ ਕਰਦੇ ਹੈਗੇ, ਉੱਧਰ ਫਿਰਦੇ ਹੈਗੇ, ਆਹ ਫਿਰਦੇ ਹੈਗੇ। ਆਹ ਇਹਨਾਂ ਦੀਆਂ ਸਾਰਿਆਂ ਦੀਆਂ ਗੱਡੀਆਂ ਖੜ੍ਹੀ ਨੇ ਇੱਧਰ। ਇੱਦਾਂ ਆਉਂਦੇ ਜਿਵੇਂ ਹੋ ਫਿਰ ਇਹਨਾਂ ਨੂੰ ਤਾਂ ਜਦੋਂ ਆਹ ਮਸ਼ੀਨ ਜਦੋਂ ਚੱਲਦੀ ਹੈਗੀ, ਉਦੋਂ ਬਾਅਦ ਉਹਨਾਂ 'ਚ ਪਾ ਦਿੰਦੇ ਹੈਗੇ ਟਮਾਟਰਾਂ ਨੂੰ। ਉਹ ਜਿਹੜੀਆਂ ਪਰਾਂ ਟਰਾਲੀਆਂ ਜਿਹੀਆਂ ਖੜ੍ਹੀਆਂ ਨੇ, ਉਹ ਤਾਂ ਟਰੱਕਾਂ ਦੇ ਮਗਰ ਪੈਂਦੀਆਂ ਨੇ ਜਾਂ ਇਹ ਟਰੈਕਟਰਾਂ ਦੇ ਮਗਰ ਵੀ ਪਾ ਲੈਂਦੇ। ਮੈਂ ਉਹ ਟਰੈਕਟਰ ਲਈ ਜਾਂਦਾ ਇੱਕ, ਉਹਨਾਂ ਦੇ ਨਾਲ ਪਾ ਕੇ, ਜਦ ਉਹਨਾਂ ਨਾਲ ਟਰੈਕਟਰਾਂ ਮਗਰ ਪਾ ਕੇ ਤਾਂ ਇਹ ਸਾਈਡ 'ਤੇ ਕਰ ਦਿੰਦੇ ਆ ਉੱਥੇ, ਜਿਵੇਂ ਉੱਥੇ ਸਾਈਡ 'ਤੇ ਖੜ੍ਹੀਆਂ ਨੇ। ਪਰ ਉਦੋਂ ਗਾਹਾਂ ਉੱਥੋਂ ਚੱਕ ਕੇ ਜਿਵੇਂ ਉੱਥੇ ਭਰ ਜਾਂਦੀਆਂ ਨੇ, ਉਦੋਂ ਬਾਅਦ ਇੱਥੇ ਸ਼ਹਿਰ 'ਚ ਜਿਹੜੀ ਫੈਕਟਰੀ ਆ, ਸਾਡੇ ਸ਼ਹਿਰ 'ਚ ਹੀ ਇੱਥੇ ਬਣੀ ਹੋਈ ਆ ਫੈਕਟਰੀ, ਅਤੇ ਉਹ ਫੈਕਟਰੀ 'ਚ ਲੈ ਜਾਂਦੇ ਹੈਗੇ, ਜਿੱਥੇ ਉਹਨਾਂ ਦੀ ਸਾਫ਼ ਸਫਾਈ ਹੁੰਦੀ ਹੈਗੀ, ਗਾਹਾਂ ਹੋਰ ਛਾਂਟੀ ਵਗੈਰਾ ਹੁੰਦੀ ਹੈਗੀ, ਵਧੀਆ ਚੀਜ਼ਾਂ ਜਿਵੇਂ ਲਾ ਲਓ ਕੋਈ ਵਧੀਆ ਟਮਾਟਰ ਵਿੱਚੋਂ ਨਹੀਂ ਹੈਗੇ, ਉਹਨਾਂ ਦੀ ਛਾਂਟੀ ਵਗੈਰਾ ਹੁੰਦੀ ਹੈ, ਸਾਰੀ ਸਾਫ਼ ਸਫਾਈ ਹੈ ਨਾ। ਦੇਖ ਲਓ ਸਵੇਰੇ ਸਵੇਰੇ ਮਾਹੌਲ ਇੱਥੇ ਪੂਰਾ ਵਧੀਆ ਹੁੰਦਾ ਖੇਤਾਂ 'ਚ। ਉਹ ਦੇਖੋ, ਉਹ ਉੱਧਰ ਵੀ ਕੰਮ ਕਰਦੇ ਪਏ ਹੈਗੇ ਵੀਰ, ਹੈ ਨਾ। ਆਹ ਸਾਰੇ ਕਿਤੇ ਖੇਤੀ ਵਾਲਾ ਏਰੀਆ, ਜਮਾਂ ਪੰਜਾਬ ਵਰਗਾ ਹੀ ਮਾਹੌਲ ਹੁੰਦਾ ਇੱਥੇ ਤਾਂ ਕੈਲੀਫੋਰਨੀਆ 'ਚ। ਤਾਂ ਹੀ ਆਪਣੇ ਬੰਦੇ ਜ਼ਿਆਦਾ ਕੈਲੀਫੋਰਨੀਆ 'ਚ ਹੀ ਰਹਿੰਦੇ ਹੈਗੇ ਆ। ਬਾਕੀ ਜਦੋਂ ਇਹਨਾਂ ਨੇ ਜੇ ਚਲਾਈ ਹੁਣ ਤੇ ਉਹ ਵੀ ਦਿਖਾਵਾਂਗੇ, ਤੇ ਜੇ ਜ਼ਿਆਦਾ ਟਾਈਮ ਨਾ ਲਾਇਆ ਚਲਾਉਣ ਨੂੰ। ਦੇਖੋ ਭਰਾਵੋ, ਬਾਹਲਾ ਟਮਾਟਰ ਲੱਗਦਾ ਪਤੰਦਰਾਂ ਦਾ। ਆਹ ਦੇਖ ਲਓ, ਆਹ ਬੂਟੇ ਜੀ ਇੱਕ ਵਾਰੀ ਮੈਂ ਲਾ ਲਿਆ ਘਰੇ ਬੂਟਾ ਜਿਹਾ ਇੱਦਾਂ ਲਿਆ ਕੇ ਪਤੰਦਰ, ਜਿਵੇਂ ਆਹ ਬੂਟੇ ਡਿੱਗੇ ਪਏ ਐਂ ਡਿੱਗ ਜਾਂਦੇ ਆ ਇਹ ਬੂਟੇ, ਇਹਨਾਂ ਦੇ ਇੰਨਾ ਲੱਗ ਜਾਂਦਾ ਟਮਾਟਰ ਹੀ ਇੰਨਾ ਜ਼ਿਆਦਾ ਲੱਗ ਜਾਂਦਾ ਹੈਗਾ, ਬੂਟਾ ਖੜ੍ਹਾ ਹੀ ਨਹੀਂ ਰਹਿ ਸਕਦਾ ਵੀ ਬੂਟਾ ਖੜ੍ਹਾ ਰਹੇ, ਵਜਨ ਜ਼ਿਆਦਾ ਹੋ ਜਾਂਦਾ।
ਲੈ ਵੀ ਇਹਨਾਂ ਨਾਲ ਹੋਈ ਬਾਈ ਹੋਰਾਂ ਨਾਲ ਗੱਲ। ਇਹ ਤਾਂ ਕਹਿੰਦੇ ਥੋੜੀ ਜਿਹੀ ਪ੍ਰੋਬਲਮ ਆਈ ਹੋਈ ਆ ਕਹਿੰਦੇ ਮਸ਼ੀਨ 'ਚ, ਤੇ ਕਹਿੰਦੇ ਪਹਿਲਾਂ ਅਸੀਂ ਸ਼ੁਰੂ ਕਰਨਾ ਸੀ ਕੰਮ, ਹੁਣ ਕਹਿੰਦੇ ਹੁਣ ਥੋੜਾ ਲੇਟ ਹੋ ਜਾਣਾ ਕੰਮ, ਤੇ ਤਾਂ ਕਰਕੇ ਮੈਂ ਜਾਣਾ ਕਿਤੇ ਹਨਾ, ਤੇ ਮੈਂ ਕਿਹਾ ਚੱਲ ਵੀ ਚੱਲਦੇ ਆ ਫਿਰ, ਕੋਈ ਗੱਲ ਨਹੀਂ, ਕਿਸੇ ਹੋਰ ਬਲੌਗ 'ਚ ਜੇ ਹੋ ਸਕਿਆ ਤੇ ਆਪਾਂ ਭੈਣ ਭਾਈਆਂ ਨੂੰ ਦਿਖਾ ਦਾਂਗੇ ਜਦੋਂ ਮਸ਼ੀਨ ਇਹ ਚੱਲਦੀ ਹੁੰਦੀ ਹੈਗੀ। ਆਹ ਦੇਖੋ ਖੇਤਾਂ ਦਾ ਰਸਤਾ ਇਹ, ਇਹ ਤੁਹਾਨੂੰ ਇੱਥੇ ਡੈਡ ਐਂਡ ਹੁੰਦਾ ਹੈਗਾ ਇੱਥੇ। ਤੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਵਾਹਨ ਵਾਹੇ ਪਏ ਹੈਗੇ। ਘੈਂਟ ਆ ਗੱਲਬਾਤ ਪੂਰੀ, ਹੈਂ। ਬਾਕੀ ਜੇ ਭਰਾਵੋ ਵੀਡੀਓ ਵਧੀਆ ਲੱਗੀ ਹੈ ਨਾ, ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।